ਯੁੱਧ ਨਸ਼ੇ ਦੇ ਵਿਰੁੱਧ ਹੋਏ ਸੌ ਦਿਨ ਪੂਰੇ, ਪੁਲਿਸ ਜ਼ਿਲ੍ਹਾ ਬਟਾਲਾ 'ਚ ਪਹੁੰਚੇ ਏਡੀਜੀਪੀ ਪੰਜਾਬ ਪੁਲਿਸ। ਬਟਾਲਾ ਦੇ ਪਿੰਡ ਸ਼ਮਸ਼ੇਰਪੁਰ 'ਚ ਨਸ਼ੇ ਕਾਰੋਬਾਰੀਆਂ ਦੇ ਘਰਾਂ 'ਤੇ ਚਲਾਇਆ ਗਿਆ ਪੀਲਾ ਪੰਜਾ। ਪਿੰਡ ਦੀਆਂ ਬੀਬੀਆਂ ਨੇ ਏਡੀਜੀਪੀ ਪੰਜਾਬ ਪੁਲਿਸ ਨੂੰ ਕੀਤੀ ਫਰਿਆਦ, ਕਰ ਲੋ ਨਸ਼ੇ ਤੇ ਕਾਬੂ, ਪੈਂਤੀ ਦੇ ਕਰੀਬ ਮਾਵਾਂ ਦੇ ਪੁੱਤ ਖਾ ਗਏ ਹਨ ਨਸ਼ੇ। ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਸ਼ਮਸ਼ੇਰਪੁਰ 'ਚ ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਕੜੀ ਕਾਰਵਾਈ ਕਰਦੇ ਹੋਏ ਪਿੰਡ 'ਚ ਨਸ਼ੇ ਦੇ ਕਾਲੇ ਧੰਦੇ ਨੂੰ ਚਲਾ ਰਹੇ ਕਾਰੋਬਾਰੀਆਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ। ਉਹਨਾਂ ਦੇ ਘਰਾਂ ਢਹਿ ਢੇਰੀ ਕਰ ਦਿੱਤੇ ਗਏ। ਉੱਥੇ ਹੀ ਇਸ ਕਾਰਵਾਈ ਦੀ ਜਾਇਜ਼ਾ ਲੈਣ ਪੰਜਾਬ ਪੁਲਿਸ ਏਡੀਜੀਪੀ ਅਮਰਦੀਪ ਸਿੰਘ ਰਾਏ ਅਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਵੀ ਪਹੁੰਚੇ। ਉੱਥੇ ਹੀ ਏਡੀਜੀਪੀ ਅਮਰਦੀਪ ਸਿੰਘ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਵਿਰੁੱਧ ਮੁਹਿੰਮ ਪੰਜਾਬ ਭਰ 'ਚ ਸ਼ੁਰੂ ਕੀਤੀ ਗਈ ਹੈ, ਉਸ ਦਾ ਅੱਜ ਸੌ ਦਿਨ ਹੋ ਗਏ ਪੂਰੇ ਹੋ ਗਏ ਹਨ। ਉਸ ਵਿੱਚ ਜ਼ਿਲ੍ਹਾ ਬਟਾਲਾ 'ਚ ਇਸ ਮੁਹਿੰਮ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹਾਂ ਅਤੇ ਉਹਨਾਂ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਬਹੁਤ ਹੀ ਸਾਰੇ ਨਸ਼ੇ ਦੇ ਸਮਗਲਰਾਂ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਅਤੇ ਬਹੁਤ ਲੋਕ ਜਿਨ੍ਹਾਂ ਨਸ਼ਾ ਵੇਚ ਕੇ ਜਾਇਦਾਦ ਬਣਾਈਆਂ ਹਨ, ਉਹਨਾਂ ਦੀ ਵੀ ਜਾਇ- ਜਾਇਦਾਦ ਜ਼ਬਤ ਕੀਤੀ ਗਈ ਹੈ ਅਤੇ ਉਹਨਾਂ ਨੂੰ
ਤੇ ਗਾਂਹ ਹੀ ਸੋਚੋ, ਸਾਡੇ ਇਹ ਤੇ ਜੇ ਛੋਟਾ, ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ, ਤੁਹਾਡੇ ਅੱਗੇ ਅੱਗੇ ਹੱਥ ਜੋੜਦੇ।
ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ, ਹੁਣ ਅੱਜ ਆਪਾਂ ਉਹਦੇ ਸੌਵੇਂ ਦਿਨ ਦੇ ਵਿੱਚ ਹੈਗੇ ਆ, ਸੌ ਦਿਨ ਹੋ ਗਏ ਨੇ। ਔਰ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ, ਉਹਦੇ 'ਚ ਕੀ ਕੀ ਹੋਇਆ ਹੈਗਾ। ਔਰ ਮੈਨੂੰ ਇਹ ਤੁਹਾਡੇ ਨਾਲ ਗੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ। ਕੋਈ ਤਿੰਨ ਸੌ ਨੜਿਨਵੇਂ ਐਫ ਆਈ ਆਰਾਂ ਦਰਜ ਹੋਈਆਂ ਹੈਗੀਆਂ ਨੇ। ਕੋਈ ਸਤਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਜ਼ਬਤ ਕੀਤਾ ਗਿਆ, ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ। ਸਤਾਈ ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ। ਔਰ ਇਹੀ ਨਹੀਂ ਹੈਗਾ, ਕ- ਜਿੱਥੇ ਇਹਨਾਂ ਨੇ ਛੇ ਸੌ ਤੋਂ ਉੱਤੇ ਇਹੋ ਜਿਹੇ ਬੰਦੇ ਜਿਹੜੇ ਕਿ ਨਸ਼ੇ ਵੇਚ ਰਹੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰ ਰਹੇ ਸੀ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ। ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹੋ ਜਿਹਾ ਬੰਦਾ ਹੈਗਾ, ਜਿਹਦੇ 'ਚ ਸਾਢੇ ਅੱਠ ਸੌ ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ, ਤਾਂ ਕਿ ਉਹਨੂੰ ਪੋਜ਼ਿਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ, ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ। ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ। ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ, ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ। ਇੱਥੇ ਦੇਖ ਰਹੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਉਹ ਅ, ਜਿਹੜੇ ਨਸ਼ੇ ਦੇ ਵਪਾਰੀ ਸੀ, ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਸਾਰੇ ਜਾਂ ਆਪਣੇ ਅ, ਠਹਿਰਨ ਦੀਆਂ ਜਗ੍ਹਾ ਉਸਾਰੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ। ਉਹ ਅਸੀਂ ਦੇਖਣ ਆਏ ਹੈਗੇ ਆ। ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ। ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਅ, ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ, ਉਹਦੇ ਵਿੱਚ ਆਪਾਂ ਕਾਮਯਾਬ ਹੋ ਰਹੇ ਹਾਂ।
ਸਰ, ਜੇਲ੍ਹ
ਬਿਲਕੁਲ ਬਿਲਕੁਲ, ਇਹ ਤੁਸੀਂ ਬਹੁਤ ਅੱਛਾ ਪ੍ਰਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਅ, ਸ਼ੁਰੂ ਕਰ ਦਿੰਦੇ ਨੇ, ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ ਅ, ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਉਂਦੇ ਸੀ, ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ। ਇਸ ਲਈ ਮਾਨਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਹੈ, ਕਿਉਂਕਿ ਇਹਨਾਂ ਨੇ ਬਹੁਤ ਮੈਟੀਕੂਲਸਲੀ ਇਸ ਪ੍ਰੋਗਰਾਮ ਨੂੰ ਅ, ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਅ, ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ, ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਲਾਂ ਉਹ ਕਰਦੇ ਸੀਗੇ।
ਜਾਂਦੇ ਨੇ ਉਹਨਾਂ ਬਾਰੇ।
ਹਾਂਜੀ, ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ। ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ। ਇੱਕ, ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ ਸਾਢੇ ਅੱਠ ਸੌ ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ। ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ। ਅ, ਸ- ਉਹਦੇ ਨਾਲ ਨਾਲ ਚੌਂਹਠ ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਿਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ, ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ, ਉਸ ਦੇ ਤਹਿਤ ਵੀ ਇਹਨਾਂ ਨੇ ਕੋਈ ਪਚੱਤਰ ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਚੌਂਹਠ ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈਗਾ।
ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ?
ਹਾਂਜੀ, ਸ- ਅਹ ਇਹ ਸ- ਸਮਾਜ ਦੇ ਹਰ ਇੱਕ ਵਰਗ ਵੱਲੋਂ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ।
ਧੰਨਵਾਦ ਜੀ।